ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਤੁਹਾਡੇ ਸਾਹਮਣੇ ਇੱਕ ਵਾਸ਼ਰੂਮ ਲੈ ਕੇ ਆਏ ਹਾਂ ਆਪਾਂ। 8 ਬਾਈ 6 ਦਾ ਜਿਹੜਾ ਵਾਸ਼ਰੂਮ ਹੈ, ਆਲ ਫਿਟਿੰਗ ਹੈ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਜੈਕਵਾਰ ਦੀ ਹੋਣੀ ਹੈ। ਸੋ ਬਾਹਰੀ ਲੁੱਕ ਤੁਹਾਨੂੰ ਦਿਖਾ ਦਿੰਦਾ। ਜਿਹੜੇ ਤੁਸੀਂ ਕੱਪੜੇ ਟੰਗੇ ਦੇਖ ਰਹੇ ਆ, ਇੱਥੇ ਆਪਣੀ ਵੈਨਿਟੀ ਲੱਗਣੀ ਹੈ ਤੇ ਅੰਦਰ ਜਿਹੜਾ ਉਹ ਵਾਸ਼ਰੂਮ ਤਿਆਰ ਹੋਣਾ। ਸੋ ਆਜੋ ਤੁਹਾਨੂੰ ਦਿਖਾ ਦਿੰਦੇ ਆ ਤਿਆਰ ਹੋਇਆ ਹੋਇਆ। ਇਹ ਆਪਾਂ ਨੇ ਵੈਨਿਟੀ ਲਗਾਈ ਹੈ ਜਿਹੜੀ 2.5 ਫੁੱਟ ਦੀ, ਤੇ ਪਹਿਲਾਂ ਜਿਹੜਾ ਵਾਲ ਮਾਊਂਟਡ ਹੈ ਜਿਹੜਾ ਮਿਕਸਰ ਉਹ ਲਗਾ ਚੁੱਕੇ ਸੀਗੇ ਆਪਾਂ। ਤੇ ਕਸਟਮਰ ਨੂੰ ਜਿਹੜੀ ਵੈਨਿਟੀ ਹੈ ਉਹ ਟੇਬਲ ਟੌਪ ਦੀ ਥੋੜ੍ਹੀ ਜਿਹੀ ਮਹਿੰਗੀ ਲੱਗ ਰਹੀ ਸੀਗੀ ਤੇ ਇਹ ਵਾਲੀ ਉਹਨਾਂ ਨੂੰ ਪਸੰਦ ਆ ਗਈ। ਸੋ ਆਪਾਂ ਇਹ ਲਗਾਈ ਹੈ। ਤੇ ਅੰਦਰ ਆ ਜਾਓ, ਅੰਦਰ ਦਿਖਾ ਦਿੰਦੇ ਆਪਾਂ। ਵਿਦ ਪੈਡਸਟਲ ਹੈ ਜਿਹੜਾ ਜੈਕਵਾਰ ਕੰਪਨੀ ਦਾ ਉਹ ਵਾਸ਼ ਬੇਸਿਨ ਲਗਾਇਆ ਤੇ ਜੈਕਵਾਰ ਕੰਪਨੀ ਦੀ ਹੀ ਸਿੰਗਲ ਪੀਸ ਸੀਟ ਹੈ ਤੇ ਤਿੰਨ ਪਾਣੀ ਵਾਲਾ ਡਾਇਵਰਟਰ, ਵਿਦ ਹੈਂਡ ਸ਼ਾਵਰ ਹੈ ਜਿਹੜੀ ਉਹ ਸਪਾਊਟ ਤੇ 6 ਇੰਚੀ ਹੈੱਡ ਸ਼ਾਵਰ। ਇਹ ਆਪਾਂ ਵਾਸ਼ਰੂਮ ਜਿਹੜਾ ਰੈਡੀ ਕਰਿਆ ਤੇ ਟਾਈਲ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਲਾਈਟ ਕਲਰ ਜਿਹੜਾ ਲਾਉਣ ਦੀ ਕੋਸ਼ਿਸ਼ ਕਰੀ ਆਪਾਂ। ਸੋ ਕਸਟਮਰ ਨੂੰ ਵੀ ਪੂਰਾ ਜਿਹੜਾ ਐਨ ਵਧੀਆ ਲੱਗਿਆ, ਉਹਨਾਂ ਨੇ ਆਪਣੀ ਚੁਆਇਸ ਦੇ ਨਾਲ ਇਹ ਪਸੰਦ ਕੀਤਾ। ਸੋ ਮੇਰੀ ਵੀ ਥੋੜ੍ਹੀ ਚੁਆਇਸ ਸੀ, ਅਸੀਂ ਇਕੱਠੇ ਹੀ ਸੀਗੇ ਟਾਈਲ ਕੰਬੀਨੇਸ਼ਨ ਦੇ ਵਿੱਚ ਜਿਹੜਾ ਟਾਈਲ ਪਸੰਦ ਕਰਨ 'ਚ। ਸੋ ਇਹ ਜਿਹੜਾ ਸਿੰਪਲ ਵਧੀਆ ਵਾਸ਼ਰੂਮ ਹੈ ਜਿਹੜਾ ਇਹ ਆਪਾਂ ਤਿਆਰ ਕਰਨ ਦੀ ਕੋਸ਼ਿਸ਼ ਕਰੀ ਹੈ। ਸੋ ਬਹੁਤ ਸੋਹਣਾ ਜਿਹੜਾ ਵਾਸ਼ਰੂਮ ਹੈ ਉਹ ਰੈਡੀ ਹੋਇਆ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਸੋ ਵੀਡੀਓ ਦੇ ਨਾਲ ਬਣਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜ਼ਰੂਰ ਕਮੈਂਟ ਕਰਿਓ ਜੇ ਸਿੰਪਲ ਜਿਹੜਾ ਸਾਡਾ ਵਾਸ਼ਰੂਮ ਹੈ ਉਹ ਤੁਹਾਨੂੰ ਵਧੀਆ ਲੱਗਿਆ ਹੋਵੇ। ਧੰਨਵਾਦ।